ਨਮਸਕਾਰ, ਗੱਲ ਕਰਦੇ ਹਾਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ। ਪੰਜਾਬ ਦੇ ਵਿੱਚ ਇਸ ਸਮੇਂ ਪੂਰੀ ਤਰ੍ਹਾਂ ਮਾਹੌਲ ਜਿਹੜਾ ਹੈ ਗਰਮ ਹੈ। ਪਾਰਟੀਆਂ ਇੱਕ ਦੂਜੇ ਉੱਤੇ ਤੰਜ ਕੱਸ ਰਹੀਆਂ ਨੇ ਅਤੇ ਇੱਕ ਪਾਰਟੀ ਦੂਜੀ ਪਾਰਟੀ ਤੇ ਬੜੇ ਵੱਡੇ ਵੱਡੇ ਦੋਸ਼ ਲਾ ਰਹੀ ਹੈ। ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਵੀ ਹੁਣ ਧਾਰਮਿਕ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਵੋਟਾਂ ਬਟੋਰਨਾ ਚਾਹੁੰਦੀ ਹੈ। ਇਹ ਗੱਲ ਦੇਖਣ ਨੂੰ ਮਿਲੀ ਹੈ ਹਲਕਾ ਲੁਧਿਆਣਾ ਤੋਂ, ਜਿੱਥੇ ਕਿ ਜਿਵੇਂ ਹੀ ਕੱਲ੍ਹ ਕਾਂਗਰਸ ਨੇ ਆਪਣੇ 4 ਉਮੀਦਵਾਰਾਂ ਨੂੰ ਪੰਜਾਬ ਦੇ ਅਲੱਗ-ਅਲੱਗ ਹਲਕਿਆਂ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ, ਉਧਰ Raja warring ਦੀ ਪਤਨੀ Amrita Warring ਨੇ ਗੁਰੂ ਨਾਨਕ ਦੇਵ ਜੀ ਦੇ ਪੰਜੇ ਨਾਲ ਕਾਂਗਰਸ ਦੇ ਪੰਜੇ ਦੀ ਤੁਲਨਾ, Raja warring ਦੀ ਪਤਨੀ ਦੀ ਵੀਡੀਓ ਵਾਇਰਲ। ਉਹਨਾਂ ਨੇ ਚੋਣ ਪ੍ਰਚਾਰ ਕਰਦੇ ਹੋਏ ਕਿਹਾ ਕਿ ਜਿਹੜਾ ਪੰਜਾ ਕਾਂਗਰਸ ਕੋਲ ਹੈ ਉਹ ਪੰਜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ। ਕੀ Amrita Warring ਨੂੰ ਧਾਰਮਿਕ ਮੁੱਦਿਆਂ ਨੂੰ ਲੈ ਕੇ ਵੋਟ ਮੰਗਣੀ ਚਾਹੀਦੀ ਹੈ ਜਾਂ ਨਹੀਂ, ਇਹ ਲੋਕਾਂ ਨੂੰ ਸੋਚਣਾ ਪਵੇਗਾ। ਸਿੱਖ ਕੌਮ ਦੇ ਵਿੱਚ ਭਾਰੀ ਰੋਸ ਪ੍ਰਗਟਾਇਆ ਜਾ ਰਿਹਾ ਹੈ Amrita Warring ਦੇ ਬਿਆਨ ਨੂੰ ਲੈ ਕੇ, ਜਿਸ ਨੇ ਇੱਕ ਬਿਆਨਬਾਜ਼ੀ ਕੀਤੀ ਹੈ ਕਿ ਜਿਹੜਾ ਪੰਜਾ ਕਾਂਗਰਸ ਦੇ ਕੋਲ ਹੈ ਉਹ ਪੰਜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ। ਜੇ ਤੁਸੀਂ ਪੰਜੇ ਤੇ ਮੋਹਰ ਲਗਾਓਗੇ, it means ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੋਟ ਦੇ ਰਹੇ ਹੋ। ਕੀ ਇਸ ਤਰ੍ਹਾਂ ਦੇ ਬਿਆਨ ਕਰਨਾ ਜਾਂ ਬਿਆਨਬਾਜ਼ੀ ਕਰਨੀ Amrita ਵਾਸਤੇ ਢੁਕਵੀਂ ਹੈ ਜਾਂ ਨਹੀਂ, ਸਲਾਹਨਯੋਗ ਹੈ ਜਾਂ ਨਹੀਂ? ਕੀ ਧਾਰਮਿਕ ਮੁੱਦਿਆਂ ਨੂੰ ਰਾਜਨੀਤਿਕ ਮੁੱਦੇ ਬਣਾ ਕੇ ਪੇਸ਼ ਕਰਨਾ ਕੀ ਕਾਂਗਰਸ ਦੀ ਇਹ ਲੰਮੇ ਸਮੇਂ ਤੋਂ ਫਿਤਰਤ ਚੱਲੀ ਆਉਂਦੀ ਹੈ? ਇਹ ਗੱਲ ਲੋਕਾਂ ਨੂੰ ਸੋਚਣੀ ਪਵੇਗੀ। ਲੇਕਿਨ ਸਿੱਖ ਜਗਤ ਜਾਂ ਸਿੱਖ ਕੌਮ ਦੇ ਵਿੱਚ ਬੜਾ ਇੱਕ ਭਾਰੀ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ Amrita Warring ਦੇ ਇਸ ਬਿਆਨ ਨੂੰ ਲੈ ਕੇ, ਅਤੇ ਇਹ ਬਿਆਨ ਦੀ ਜਿਹੜੀ ਵੀਡੀਓ ਹੈ ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਰਾਜਨੀਤਿਕ ਜਿੰਨੇ ਵੀ ਦਲ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਲੋਕਤੰਤਰ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਸਾਨੂੰ ਧਾਰਮਿਕ ਮੁੱਦਿਆਂ ਜਾਂ ਧਾਰਮਿਕ ਨਿਸ਼ਾਨਾਂ ਦੀ ਪੇਸ਼ਕਾਰੀ ਕਰਕੇ ਵੋਟ ਨਹੀਂ ਮੰਗਣੀ ਚਾਹੀਦੀ। Amrita Warring ਇੱਕ ਬਹੁਤ ਪੜ੍ਹੀ ਹੋਈ ਮਤਲਬ ਵਿਮਨ ਹੈ, ਕੀ ਉਹਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਚਾਹੀਦਾ ਹੈ ਜਾਂ ਨਹੀਂ, ਇਹ ਗੱਲ ਲੋਕ ਸੋਚਣਗੇ ਲੁਧਿਆਣਾ ਦੇ, ਕਿਉਂਕਿ ਲੁਧਿਆਣਾ ਦੇ ਵਿੱਚ Raja warring ਨੂੰ ਕਾਂਗਰਸ ਪਾਰਟੀ ਨੇ ਲੋਕ ਸਭਾ ਦਾ ਮੈਂਬਰ ਜਿਹੜਾ ਹੈ ਉਹ ਐਲਾਨ ਦਿੱਤਾ ਹੈ। ਦੂਸਰੇ ਪਾਸੇ ਰਵਨੀਤ ਬਿੱਟੂ, ਜਿਹੜੇ ਕਿ ਆਲਰੇਡੀ ਕਾਂਗਰਸ ਛੱਡ ਕੇ ਜਿਨ੍ਹਾਂ ਨੇ ਪੱਲਾ ਫੜਿਆ ਹੈ ਬੀਜੇਪੀ ਪਾਰਟੀ ਦਾ, ਬੀਜੇਪੀ ਪਾਰਟੀ ਨੇ ਉਹਨਾਂ ਨੂੰ ਲੋਕ ਸਭਾ ਦਾ ਮੈਂਬਰ ਜਿਹੜਾ ਉਤਾਰਿਆ ਹੈ ਲੁਧਿਆਣਾ ਦੇ ਵਿੱਚੋਂ ਦੇਖਣਾ ਹੋਵੇਗਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚੋਂ ਜਾਂ ਆਮ ਆਦਮੀ ਪਾਰਟੀ ਜਿਹੜੇ ਪਰਾਸ਼ਰ ਜੀ ਨੇ, ਕਿ ਉਹ ਤਿੰਨਾਂ ਵਿੱਚੋਂ ਕੌਣ ਜਿੱਤੇਗਾ। ਇਸ ਗੱਲ ਦਾ ਅੰਦਾਜ਼ਾ ਲਗਾਉਣਾ ਹਾਲੇ ਬੜਾ ਮੁਸ਼ਕਲ ਹੈ, ਲੇਕਿਨ ਧਾਰਮਿਕ ਮੁੱਦਿਆਂ ਨੂੰ ਕੋਈ ਵੀ ਪਾਰਟੀ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਬੀਜੇਪੀ ਪਾਰਟੀ ਹੈ, ਉਹਨਾਂ ਨੂੰ ਧਾਰਮਿਕ ਮੁੱਦਿਆਂ ਨੂੰ ਵਿੱਚ ਇਨਵੋਲਵ ਨਹੀਂ ਕਰਨਾ ਚਾਹੀਦਾ। ਧਾਰਮਿਕ ਮੁੱਦੇ ਅਲੱਗ ਨੇ ਔਰ ਰਾਜਨੀਤਿਕ ਮੁੱਦੇ ਅਲੱਗ ਨੇ। ਜਿਵੇਂ ਗੱਲ ਕਰਦੇ ਹਾਂ ਮੋਦੀ ਦੀ, ਮੋਦੀ ਵੀ ਇਸ ਵਾਰ ਜਿਹੜਾ ਹੈ ਰਾਮ ਮੰਦਰ ਨੂੰ ਲੈ ਕੇ ਜਿਹੜਾ ਵੋਟ ਮੰਗ ਰਿਹਾ ਹੈ, ਹਾਲਾਂਕਿ ਇਹ ਕਨਸਟੀਟਿਊਸ਼ਨ ਦੇ ਬਿਲਕੁਲ ਹੀ ਖਿਲਾਫ ਹੈ ਕਿ ਅਸੀਂ ਧਰਮਵਾਦ ਨੂੰ ਵਿੱਚ ਇਨਵੋਲਵ ਨਹੀਂ ਕਰ ਸਕਦੇ, ਜਿਸ ਤਰ੍ਹਾਂ ਹੁਣ Amrita Warring ਨੇ ਇਨਵੋਲਵ ਕੀਤਾ ਹੈ ਕਿ ਪੰਜਾ ਜਿਹੜਾ ਹੈ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ। ਧੰਨਵਾਦ, ਤੁਹਾਡਾ ਹੋਸਟ ਰਾਜ।